ਉਹਨਾਂ ਨੂੰ ਕੀ ਸਿੱਖਿਆ ਮਿਲੂਗੀ? ਤੇ ਸਾਡੇ ਬੱਚਿਆਂ ਨੂੰ ਜੇ ਅਸੀਂ ਖੜੇ ਹੋਵਾਂਗੇ ਤਾਂ ਹੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਦੇ ਹਾਂ। ਤੇ ਸਾਡੇ ਘਰ ਵਿੱਚ ਦੇਖੋ, ਸਾਰੇ ਪਿੰਡਾਂ ਵਿੱਚ ਹਰ ਇੱਕ ਕੋਈ ਨਾ ਕੋਈ ਨੌਜਵਾਨ ਜ਼ਰੂਰ ਚਿੱਟੇ ਦੇ ਨਸ਼ੇ ਵਿੱਚ ਲੱਗੇ ਹੋਏ ਨੇ। ਤੇ ਮੈਂ ਹਰੇਕ ਬੀਬੀ ਨੂੰ ਅਪੀਲ ਕਰਦੀ ਹਾਂ ਕਿ ਅਸੀਂ ਆ ਵੀਰਾਂ ਨਾਲ ਸਾਰੇ, ਸਾਡੀ ਜੋ ਮਾਵਾਂ ਨੇ, ਭੈਣਾਂ ਨੇ ਨਾਲ ਲੱਗੀਆਂ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਅਸੀਂ ਨਸ਼ੇ ਨੂੰ ਦੂਰ ਕਰੀਏ, ਖਸਖਸ ਲਿਆਈਏ। ਜੇ ਖਸਖਸ ਲਿਆਵਾਂਗੇ ਤੇ ਤਾਂ ਹੀ ਨਸ਼ਾ ਦੂਰ ਹੋਵੇਗਾ ਨਾ। ਤੇ ਅਸੀਂ ਇਹੀ ਸਾਰੇ ਬੀਬੀਆਂ ਨੂੰ ਕਹਿੰਦੇ ਆ, ਪਲੀਜ਼ ਤੁਸੀਂ ਘਰੋਂ ਨਿਕਲੋ ਤੇ ਨਸ਼ੇ ਨੂੰ ਭਜਾਵੋ ਤੇ ਟੀਕਿਆਂ ਨੂੰ ਜਿਹੜੇ ਬੱਚੇ ਲਾਉਂਦੇ ਨੇ, ਸਮਾਂ ਤੋਂ ਲੁਕੋ ਨਾ ਰੱਖਿਆ ਕਰੋ। ਸਾਰਿਆਂ ਨੂੰ ਦੱਸੋ ਵੀ ਆਹ ਸਾਡੇ ਬੱਚੇ ਨਸ਼ਾ ਕਰਦੇ ਨੇ। ਤੇ ਅਸੀਂ ਜੇ ਨਾ ਖੜਾ ਹੋਵਾਂਗੇ ਤਾਂ ਹੀ ਸਾਡੇ ਬੱਚੇ ਨਸ਼ਿਆਂ ਤੋਂ ਬਚਣਗੇ, ਆਉਣ ਵਾਲੀ ਸਾਡੀ ਪੀੜ੍ਹੀ ਤਾਂ ਹੀ ਉਹ ਬਚੇਗੀ ਨਾ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੀਬੀਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਪਲੀਜ਼ ਮਾਵਾਂ ਲੁਕੋ ਨਾ ਰੱਖਿਆ ਕਰੋ ਵੀ ਸਾਡੇ ਬੱਚੇ ਅਟੈਕ ਨਾਲ ਮਰੇ ਨੇ। ਤੁਸੀਂ ਸਭ ਨੂੰ ਦੱਸੋ ਤੇ ਆਪਣਾ ਦੁੱਖ ਸਭ ਨਾਲ ਸਾਂਝਾ ਕਰੋ ਤੇ ਸਾਰੇ ਅੱਜ ਆ ਵੀਰ ਨੇ ਜੋ ਸਾਡੇ ਨਾਲ ਖੜੇ ਨੇ, ਤਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣਗੇ। ਤੇ ਅਸੀਂ ਪਿੰਡਾਂ ਵਿੱਚ ਸਾਰੇ ਘਰ ਵਿੱਚ ਆਪਣੀ ਮੀਟਿੰਗਾਂ ਰੱਖੀਏ ਵੀ ਸਾਡੇ ਮਾਵਾਂ ਜੋ ਸਾਡੇ ਸਰਪੰਚ ਨੇ, ਪਲੀਜ਼ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਤੁਸੀਂ ਵੀ ਸਾਡੇ ਨਾਲ ਖੜੇ ਹੋਵੋ, ਸਾਡੇ ਮਾਵਾਂ ਨਾਲ, ਜਿਨ੍ਹਾਂ ਦੇ ਮਾਵਾਂ ਦੇ ਬੱਚੇ ਨਸ਼ਾ ਕਰ ਰਹੇ ਨੇ। ਕਿਉਂਕਿ ਕਈ ਪਿੰਡਾਂ ਵਿੱਚ ਸਰਪੰਚ ਨਹੀਂ ਖੜਦੇ ਨਾਲ ਹੈਗੇ। ਖੁਦ ਸਾਡੇ ਪਰਿਵਾਰ ਦਾ ਹੀ ਮਾਮਲਾ, ਸਾਡੇ ਘਰ ਵਿੱਚ ਬੱਚੇ ਦੇ ਸੱਟ ਵੱਜੀ ਸੀ, ਉਹਨਾਂ ਨੇ ਨਸ਼ੇ ਵਿੱਚ ਆ ਕੇ ਸਾਡੇ ਬੱਚੇ ਨੂੰ ਪਿੰਡ ਵਿੱਚ ਕੁੱਟਿਆ। ਸਰਪੰਚ ਵਾਲਾ, ਉਹ ਪਿੰਡ ਵਾਲਾ ਇੱਕ ਵਾਰੀ ਵੀ ਸਾਡੇ ਘਰ ਖਬਰ ਨਹੀਂ ਲੈਣ ਆਇਆ ਸਾਡੇ ਬੱਚੇ ਦੀ। ਹੁਣ ਤੁਸੀਂ ਦੇਖ ਲਓ ਤੇ ਜਿਹੜਾ ਆਪਣਾ ਵੀਰ ਜੀ ਦਾ ਮੁਰਦਾ ਸੀਗਾ, ਕਿੱਡੀ ਬੜੀ ਗੱਲ ਚੁੱਕੀ ਗਈ ਹੈ ਇੱਕ ਥੱਪੜ ਮਾਰਨ ਦੇ। ਸਾਡੇ ਬੱਚੇ ਨੂੰ ਰਸਤੇ ਵਿੱਚ ਕੁੱਟ ਕੁੱਟ ਕੇ ਘੂਰਿਆ ਜਾਂਦਾ ਤੇ ਬੱਚੇ ਨੂੰ ਕਿਹਾ ਜਾਂਦਾ, ਸਾਡੇ ਬੱਚੇ ਸਿਰਫ ਇੱਕ ਖੇਲਦੇ ਨੇ ਵਾਲੀਬਾਲ ਤੇ ਜਦ ਕਿ ਕੋਈ ਨਸ਼ਾ ਨਹੀਂ ਕਰਦੇ ਹੈਗੇ। ਤੇ ਤੁਸੀਂ ਇਹ ਦੇਖੋ, ਉਹਨਾਂ ਨੂੰ ਨਸ਼ਿਆਂ ਵਾਲਿਆਂ ਨੂੰ ਖੇਲਣ ਵਾਲੇ ਬੱਚੇ ਕਿੰਨੇ ਮਾੜੇ ਲੱਗਦੇ ਤੇ ਉਹ ਕਹਿੰਦੇ ਅਸੀਂ ਇੱਥੇ ਬੱਚਿਆਂ ਨੂੰ ਖੇਡਣ ਨਹੀਂ ਦੇਣਾ। ਵੀ ਕਿਉਂ ਨਹੀਂ ਖੇਡਣ ਦੇਣਾ ਬੱਚਾ? ਜੇ ਬੱਚੇ ਸਾਡੇ ਖੇਡਣਗੇ ਤਾਂ ਹੀ ਨਸ਼ਿਆਂ ਤੋਂ ਦੂਰ ਹੋਣਗੇ ਨਾ। ਖੁਦ ਮੈਂ ਆਪਣੇ ਬੱਚੇ ਵੀ ਖੇਡਾਂ ਵਿੱਚ ਪਾਏ ਹੋਏ ਨੇ, ਸਾਡੇ ਸਾਰੇ ਬੱਚੇ ਨੇ ਛੋਟੀ ਛੋਟੀ ਉਮਰਾਂ ਦੇ ਨੇ ਤੇ ਉਹ ਖੇਡਦੇ ਨੇ। ਤੇ ਉਹ ਕਹਿੰਦੇ ਨੇ ਪਹਿਲਾਂ ਉਹਨਾਂ ਨੇ ਪਿਛਲੇ ਸਾਲ ਵੀ ਇਹੀ ਕੀਤਾ ਤੇ ਇੱਥੇ ਗੋਹਾ ਸਿੱਟਤਾ ਤੇ ਉਹਨਾਂ ਨੇ ਨੈੱਟ ਪੱਟ ਕੇ ਸੁੱਟ ਦਿੱਤਾ। ਫਿਰ ਅਸੀਂ ਖੁਦ ਆਪਣੀ ਜਗ੍ਹਾ ਵਿੱਚ ਅਸੀਂ ਨੈੱਟ ਲਾਇਆ, ਬੱਚੇ ਨੇ ਜਗ੍ਹਾ ਜ਼ਮੀਨ ਛੱਡੀ ਸਾਡੇ ਬੱਚੇ ਨੇ। ਤੇ ਤੁਸੀਂ ਦੇਖੋ, ਉਹਨਾਂ ਦੇ ਛੋਟੀ ਛੋਟੀਆਂ ਬੱਚੀਆਂ ਨੇ ਤੇ ਉਹਨਾਂ ਨੂੰ ਕੁੱਟਿਆ ਜਾਂਦਾ, ਘੂਰਿਆ ਜਾਂਦਾ ਤੇ ਕਹਿੰਦੇ ਆ ਉਹ ਲੇਡੀਜ਼ ਖੁਦ ਆਪ ਆਪਣੇ ਬੱਚਿਆਂ ਨੂੰ ਮੂਹਰੇ ਲਾ ਰਹੀ ਹੈ, ਜੇਕਰ ਸਾਰਾ ਪਰਿਵਾਰ ਨਸ਼ੇੜੀ ਹੈ, ਨਸ਼ੇ ਕਰਦਾ। ਤੇ ਮੈਂ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਦੇਖੋ, ਇਹੋ ਜਿਹੇ ਪਿੰਡਾਂ ਵਿੱਚ ਜੋ ਮੁਰਦੇ ਨੇ ਨਾ ਹੋ ਸਕਣ। ਜੇ ਸਾਡੇ ਪਿੰਡ 'ਚ ਕੋਈ ਨਸ਼ਾ ਹੀ ਨਹੀਂ ਕਰੂਗਾ ਤਾਂ ਇਹੋ ਜਿਹਾ ਮੁਰਦਾ ਨਹੀਂ ਆਊਗਾ। ਦੇਖੋ, ਇੱਕ ਜੀ ਪਰਿਵਾਰ ਆ, ਉਹ ਪੰਜ ਜੀ ਨੇ, ਉਹਨਾਂ ਨੇ ਸਾਰੇ ਪਿੰਡ ਨੂੰ ਇੰਨਾ ਡਰਾਇਆ ਹੋਇਆ ਨਾ, ਜੇ ਸਾਨੂੰ ਹਰੇਕ ਸਾਨੂੰ ਆ ਕੇ ਕਹਿ ਰਿਹਾ ਤੁਸੀਂ ਫੈਸਲਾ ਕਰੋ। ਦੱਸੋ, ਉਹ ਬੱਚਿਆਂ ਨੂੰ ਬਾਹਰ ਨਹੀਂ ਕੱਢ ਰਹੇ, ਜਦ ਕਿ ਜੇ ਬੱਚੇ ਬਾਹਰ ਕੱਢਣਗੇ, ਮਾਫੀ ਮੰਗਣਗੇ, ਉਹਨਾਂ ਨੂੰ ਆਪਣੀ ਗਲਤੀ ਦਾ ਤਾਂ ਹੀ ਅਹਿਸਾਸ ਹੋਵੇਗਾ ਨਾ। ਤੇ ਸਾਡੇ ਬੱਚੇ ਦੇਖੋ, ਅਸੀਂ ਆਪਣੇ ਬੱਚਿਆਂ ਨੂੰ ਪਹਿਲਾਂ ਹੀ ਮਤਲਬ ਨਸ਼ਿਆਂ ਤੋਂ ਦੂਰ ਰੱਖਿਆ ਹੋਇਆ, ਸਾਡੇ ਘਰ ਵਿੱਚ ਵੀ ਕੋਈ ਨਸ਼ਾ ਨਹੀਂ ਕਰਦਾ ਹੈਗਾ। ਤੇ ਅਸੀਂ ਬੱਚਿਆਂ ਨੂੰ ਜੇ ਖੇਡਣ ਵਿੱਚ ਲਾਤਾ ਤਾਂ ਦੱਸੋ ਕੀ ਹੈ? ਤਾਂ ਮਤਲਬ ਸਾਰੀ ਪੰਚਾਇਤ ਨੂੰ ਸਾਡੇ ਨਾਲ ਖੜਨਾ ਚਾਹੀਦਾ। ਤੇ ਜਿਹੜੀ ਸਾਡੀ ਖੇੜੀ ਨੇ, ਉੱਥੇ ਸਾਡੀ ਉੱਥੇ ਦੀ ਪੁਲਿਸ ਹੈ, ਉੱਥੇ ਰਿਪੋਰਟ ਲਿਖਾਈ ਹੈ, ਉਹ ਇੱਕ ਵਾਰੀ ਵੀ ਉਹਨਾਂ ਬੱਚਿਆਂ ਨੂੰ ਫੜ ਕੇ ਨਹੀਂ ਲੈ ਗਈ। ਜਦ ਕਿ ਜਦੋਂ ਬੱਚੇ ਉਹਨਾਂ ਨੇ ਭਜਾਏ ਹੋਏ ਸੀਗੇ ਤਾਂ ਉਹਨਾਂ ਦੀਆਂ ਮਾਵਾਂ ਨੂੰ ਤੇ ਉਹਦੀ ਕੁੜੀ ਨੂੰ ਫੜਨਾ ਚਾਹੀਦਾ ਸੀਗਾ, ਲੇਡੀਜ਼ ਪੁਲਿਸ ਭੇਜਦੇ ਉਹ। ਜਦੋਂ ਉਹਨਾਂ ਨੂੰ ਫੜਦੇ ਤਾਂ ਆਪੇ ਬੱਚੇ ਹਾਜ਼ਰ ਕਰਦੇ। ਤੇ ਉੱਪਰ ਦੀ ਸਾਨੂੰ ਜੀ ਡਰਾ ਰਹੇ ਨੇ।
ਹਾਂਜੀ, ਜੇ ਸਾਨੂੰ ਦੇਖੋ ਜੀ, ਸਾਨੂੰ ਉੱਪਰ 'ਚ ਪਤਾ ਕੀ ਡਰਾ ਰਿਹਾ, ਜਿਹੜਾ ਬੰਦਾ ਵਿੱਚ ਆ ਰਿਹਾ, ਕਹਿੰਦਾ ਫੈਸਲਾ ਕਰ ਲਓ, ਉਹ ਕਹਿੰਦੇ ਜੇ ਤੁਸੀਂ ਫੈਸਲਾ ਨਹੀਂ ਕਰੋਗੇ ਤਾਂ ਤੁਹਾਨੂੰ ਅੱਗੇ ਤੁਹਾਡਾ ਵਧਣਾ ਹੀ ਆ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੇ ਬਾਹਰ ਵੀ ਨਿਕਲਣਾ, ਜਦ ਕੇ ਉਹਨਾਂ ਨਾਲ ਨਹੀਂ ਖੜ ਰਹੇ ਜੀ, ਸਾਡੇ ਨਾਲ ਕੋਈ ਨਹੀਂ ਖੜਾ ਹੋ ਰਿਹਾ। ਪਲੀਜ਼ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਦੇਖੋ ਮਾਵਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਪਲੀਜ਼ ਤੁਸੀਂ ਘਰੋਂ ਨਿਕਲੋ ਤੇ ਸਾਡੇ ਵੀਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਮੈਂ ਵੀ ਆਈ ਹਾਂ, ਮੇਰੇ ਘਰਾਂ ਵਿੱਚ ਵੀ ਜ਼ਰੂਰੀ ਕੰਮ ਸੀਗਾ, ਪਰ ਮੈਂ ਆਈ ਹਾਂ ਦੀਦੀ ਦੇ ਨਾਲ, ਕਿਉਂਕਿ ਮੋਢੇ ਨਾਲ ਮੋਢਾ ਜੇ ਅਸੀਂ ਲਾ ਕੇ ਖੜਾ ਹੋਵਾਂਗੇ ਤਾਂ ਹੀ ਹੋਰ ਨਾਲ ਸੰਗਤ ਖੜੀ ਹੋਵੇਗੀ, ਸਾਡੇ ਵੀਰ ਖੜੇ ਹੋਣਗੇ। ਪਲੀਜ਼ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਸਾਰੀਆਂ ਭੈਣਾਂ ਨੂੰ, ਬੀਬੀਆਂ ਨੂੰ ਕਿ ਤੁਸੀਂ ਘਰਾਂ ਵਿੱਚੋਂ ਨਿਕਲੋ ਤੇ ਸਾਡੇ ਵੀਰਾਂ ਨਾਲ ਮੋਢੇ ਨਾਲ ਮੋਢੇ ਲਾ ਕੇ ਖੜੇ ਹੋਵੋ ਤੇ ਸਾਡੇ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੀ ਖੜੇ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।